ਯਾਰ ਇਹ ਦੀ ਇੱਛਾ ਸੀ ਕਿ ਅਸੀਂ ਅੱਜ ਫਿਰ ਆ ਗਏ ਮਾਉਂਟ ਸਨੋਡਨ ਦੇ ਕੋਲੇ ਉੱਪਰ ਨਹੀਂ ਉੱਪਰ ਵਾਲੀ ਇੱਛਾ ਤਾਂ ਹਲੇ ਵੀ ਹੈਗੀ ਆ ਆ ਹੈਗਾ ਜੀ ਮਾਉਂਟ ਸਨੋਡਨ ਅੱਜ ਤੱਕ ਪਤਾ ਨਹੀਂ ਹਜ਼ਾਰਾਂ ਦੇ ਹਿਸਾਬ ਨਾਲ ਫੋਟੋਆਂ ਖਿੱਚ ਹੋ ਜਾਣੀਆਂ ਤੁਸੀਂ ਬਿਊਟੀ ਤਾਂ ਦੇਖੋ ਪਹਾੜ ਪਾਣੀ ਗ੍ਰੀਨਰੀ ਕੀ ਨਜ਼ਾਰੇ ਆ ਯਾਰ ਆਈ ਵਿਸ਼ ਕਿ ਇਨ੍ਹਾਂ ਪਹਾੜਾਂ ਦੇ ਉੱਤੇ ਅਸੀਂ ਹਾਈਕ ਕਰ ਲੈਂਦੇ ਮਿੰਸੀ ਭਾਈ ਪਲੀਜ਼ ਪੁੱਟ ਇਨ आवर ਬੱਕਟ ਲਿਸਟ ਇਨਾ ਪਹਾੜਾਂ ਤੇ ਵੀ ਆਪਾਂ ਹਾਈਕ ਕਰਨੀ ਇੱਕ ਦਿਨ ਜਿਹੜੀ ਚੀਜ਼ ਤੁਹਾਨੂੰ ਦਿਖਾਉਣੀ ਸੀਗੀ ਆ ਗਈ ਉਹ ਚੀਜ਼ ਸਟਾਰਟਿੰਗ ਫਰੋਮ ਹੇਅ ਇੱਥੇ ਖਤਮ ਹੁੰਦਾ ਇਹ रेडी ਕੱਲ ਇਹ ਆ ਵੀ ਅੰਦਰ ਸਾਡੇ ਇੰਨੀ ਲੰਬੀ ਜਗ੍ਹਾ ਹੈ ਨਹੀਂ ਇੱਥੇ ਸਿਰਫ ਇੱਕ ਇਹੀ ਪ੍ਰੋਬਲਮ ਸੀਗੀ ਬਾਕੀ ਸਾਡਾ ਸਾਰਾ ਕੁਝ ਮਸਲੇ ਹੱਲ ਹੀ ਸੀਗੇ ਪੱਗ ਦੀ ਪੂਣੀ ਬਾਹਰ ਕਰਨੀ ਪੈਂਦੀ ਆ ਅੱਜ ਅਪਾਂ ਚੱਲਿਆ ਜੀ ਸਨੋਡੋਨੀਆ نیشنل پارک ਜਿਹੜਾ ਕਿ 823 ਸਕੁਅਰ ਮੀਲ ਏਰੀਆ ਦੇ ਵਿੱਚ ਚਲੋ ਦੇਖਦੇ ਆ ਕਿੰਨਾ ਕੁ ਦੇਖ ਹੁੰਦਾ ਅੱਜ ਦੇਖੋ ਰੋਡ ਸੱਪੰਗੂ ਜਾਂਦੀ ਆ ਨਾ ਮੇਲ ਦੀ ਆਹ ਦੇਖੋ ਆਪਾਂ ਰੁਕੇ ਸੀ ਮੜਾ ਜਿਆ ਚਾਹ ਚੂ ਪੀਣ ਨੂੰ ਇੱਥੇ ਦਿਖਿਆ ਇੱਕ ਟ੍ਰੇਨ ਸਟੇਸ਼ਨ ਛੋਟਾ ਜਿਹਾ ਟ੍ਰੇਨ ਤਾਂ ਹੁਣ ਪਤਾ ਨਹੀਂ ਕਿੱਡੀ ਹੋਣੀ ਆ ਪਰ ਸਟੇਸ਼ਨ ਬੜਾ ਕਿਊਟ ਜਿਆ। ਰੇਲ ਦੀ ਵੀ ਪਟੜੀ ਨੇੜੇ-ਨੇੜੇ ਆ। ਛੋਟੀ ਜੀ ਟ੍ਰੇਨ ਹੀ ਹੋਣੀ ਆ। ਦੇਖਦੇ ਆ ਜੇ ਟ੍ਰੇਨ ਆਉਂਦੀ ਤਾਂ। ਆਹ ਲੋ ਜੀ। ਟ੍ਰੇਨ ਦੇਖ ਲੋ। ਛੋਟੀ ਕਿਊਟ ਜੀ ਟ੍ਰੇਨ। ਸੋ। ਯਾਰੇ। ਹੈਲੋ ਕੋਲੇ ਵਾਲੀ ਟ੍ਰੇਨ ਆ ਪੁਰਾਣੇ ਸਟਾਈਲ ਦੀ ਉਹ ਦੇਖੋ ਕੋਲਾ ਕਿੰਨਾ ਉੱਪਰ ਆਉ ਦੇ ਫਫਾ ਛੱਡਦਾ ਨਾ ਇੰਜਨ ਪੂਰੀਆਂ ਕੀ ਦੀ ਕੀ ਦੀ ਵੀਡੀਓ ਬਣਾਈਏ ਕੀ ਦੀ ਕੀ ਦੀ ਛੱਡੀਏ ਪਹਾੜਾਂ ਦੀ ਬਣਾਈਏ ਸੜਕਾਂ ਦੀ ਬਣਾਈਏ ਰੀਅਲੀ ਸੁਪਰ ਬਿਊਟੀਫੁਲ ਪੂਰਾ ਪਰਪਲ ਰੰਗ ਦਾ ਪਹਾੜ ਕਿ ਰਾਹਂਦਿਆਂ ਕੀ ਕਲਾ ਕਰਦੇ ਹੋ ਹੀ ਵਾਸ ਅ ਬੇਬੀ ਅੰਸ਼ਾ ਆਂਟੀ ਨੇ ਨੂੰ ਆਈ ਪੈਰ ਤੇ ਬਿਠਾ ਦਿੰਦੀ ਸੀ ਫੇ ਚੁਪ ਕਰਕੇ ਟਿੱਕੇ ਬੈਠਾ ਰਹਿੰਦਾ ਸੀਗਾ ਫੇ ਆਂਟੀ ਖਲਾਈ ਜਾਂਦੀ ਸੀ ਹਿਲਦਾ ਵੀ ਫੇ ਇਦਾਂ ਹੀ ਕਰਦੀ ਹੁੰਦੀ ਸੀ ਇਹਦੇ ਨਾਲ ਓ ਉੱਥੋਂ ਦਾ ਕੰਪਿਊਟਰ ਤੇ ਇਹ ਸ਼ੁਰੂ ਹੋਇਆ ਹੋਇਆ ਹੁਣ ਤਾਂ ਹੀ ਐਡਾ ਵੱਡਾ ਹੋ ਗਿਆ ਹੁਣ ਵੀ ਇਹ ਹੱਥ 'ਚ ਫੋਨ ਜਾਂ ਕੰਪਿਊਟਰ ਚਾਹੀਦਾ ਇਹਨੂੰ ਖਾਣ ਵਾਸਤੇ ਕੁਝ ਲਾਈਕ ਫਾਦਰ ਲਾਈਕ ਸਨ ਯੋ ਕੋਲ ਮਨ ਮਾਜੋ ਸੁਪਰ ਅਸੀਂ ਬਸਾ 2 ਮਿੰਟ ਵਾਸਤੇ ਰੁਕੇ ਸੀ ਇੱਥੇ ਦੇਖ ਕੇ ਏਰੀਆ ਦੇਖੋ ਜੀ ਤੁਸੀਂ ਵੀ ਲਓ ਆਨੰਦ ਵਿਊ ਦਾ ਦੇਖੋ ਉਹ ਦੇਖੋ ਸਾਰੀਆਂ ਪੇਡਾਂ ਹੀ ਪੇਡਾਂ ਨੇ ਮਤਲਬ ਪਹਾੜਾਂ ਐ ਲੱਗਦਾ ਵੀ ਜਿਵੇਂ ਛੋਟਾ ਜਾਂਦਾ ਨਾ ਬੰਦਾ ਭੱਜ ਕੇ ਤਾਂਹਾਂ ਚੜ ਜੂ ਯਾਰ ਜਾ ਬੋਤੇ ਹੋਵੇ ਨਾ ਕੀੜੀਆਂ ਨੂੰ ਲੰਘਾਂਗੇ ਉਹ ਪੇਡਾਂ ਵੀ ਤਾਂ ਕੀੜੀਆਂ ਵਰਗੀਆਂ ਲੱਗਦੀਆਂ ਨੇ ਆਪਾਂ ਵੀ ਫਿਰ ਕੀੜੀਆਂ ਵਾਂਗ ਹੀ ਲੱਗਣਾ ਆ ਦੇਖੋ ਜੀ ਬਿਊਟੀ ਇੱਥੇ ਇੱਕ ਛੋਟਾ ਜਿਹਾ ਟਾਊਨ ਰਸਤੇ ਵਿੱਚ ਸਾਨੂੰ ਮਿਲਿਆ ਤੁਸੀਂ ਦੇਖੋ ਪਹਿਲਾਂ ਤਾਂ ਕਿੱਧਰ ਪਾਣੀ ਦਾ ਇਹ ਛੋਟੀ ਜੀ ਨਹਿਰ ਜੀ ਵਾਂਗੂ ਆ ਬ੍ਰਿਜ ਇੱਥੇ ਇੱਕ ਚੀਜ਼ ਆ ਵੀ ਹਰ ਚੀਜ਼ ਆ ਜਿਹੜੀ ਨਾ ਉਹ ਪੱਥਰਾਂ ਦੀ ਬਣੀ ਹੋਈ ਆ ਕੋਈ ਵੀ ਚੀਜ਼ ਆ ਜਿਹੜੀ ਉਹ ਇੱਟਾਂ ਦੀ ਨਹੀਂ ਬਣੀ ਹੋਈ ਹਰ ਚੀਜ਼ ਪੱਥਰਾਂ ਦੀ ਬਣੀ ਹੋਈ ਆ ਪਰ ਪੱਥਰਾਂ ਦੀ ਬਣੀ ਹੋਈ ਚੀਜ਼ ਦੀ ਬਿਊਟੀ ਅਲੱਗ ਹੁੰਦੀ ਆ ਦੇਖੋ ਤੁਸੀਂ ਪੁਰਾਣੇ ਘਰ ਇਹ ਸੋਣ ਛੋਟੇ ਜਿਹੇ ਟਾਊਨ ਦੇ ਵਿੱਚ ਆਪਾਂ ਹੁਣ ਇੱਥੇ ਡਿਨ ਲੰਚ ਕਰਨਾ ਹੁੰਦੇ ਦੇ ਅੰਦਰ ਛੋਟੀਆਂ ਛੋਟੀਆਂ ਦੁਕਾਨਾਂ ਚੋਂ ਕਿੱਥੇ ਲੱਭਦਾ ਕੁਝ ਖਾਣ ਵਾਲਾ ਹਾਂਜੀ ਤੁਸੀਂ ਦੇਖੋ ਇਸ ਵੇਜੇਰਲਟ ਕੀ ਐਸ ਨਾਮ ਮੈ ਤਾਂ ਪੜ੍ਹਨਾ ਵੀ ਨਹੀਂ ਆਉਂਦਾ ਜਿਹੜੀ ਬਿਊਟੀ ਦੇਖੋ ਤੁਸੀਂ ਕਿੰਨਾ ਸੋਹਣਾ ਝਰਨਾ এনਵਾਇਰਨਮੈਂਟ ਇਲਾਕਾ ਅਈ ਤਾਂ ਪਤਾ ਨਹੀਂ ਹਜ਼ਾਰਾਂ ਦੇ ਹਿਸਾਬ ਨਾਲ ਫੋਟੋਆਂ ਖਿੱਚ ਹੋ ਜਾਣੀਆਂ ਤੁਸੀਂ ਬਿਊਟੀ ਤਾਂ ਦੇਖੋ ਪਹਾੜ ਪਾਣੀ ਗ੍ਰੀਨਰੀ ਕੀ ਨਜ਼ਾਰੇ ਆ ਯਾਰ ਸੱਚੀ ਜੀ ਕਰਦਾ ਇੱਧਰ ਹੀ ਰਹਿ ਜੀਏ ਬਹੁਤ ਸੋਹਣਾ ਯਾਰ ਬਹੁਤ ਸੋਹਣਾ ਨਜ਼ਾਰੇਦਾਰ ਯੂਕੇ ਵਾਲੇ ਖਾਸ ਕਰਕੇ ਬਾਈ ਜਿਹੜਾ ਨਹੀਂ ਆਇਆ ਤੁਸੀਂ ਇੱਧਰ ਇੱਕ ਵਾਰੀ ਗੇੜਾ ਮਾਰ ਕੇ ਜਾਓ ਤੁਸੀਂ ਭੁੱਲ ਜਾਓਗੇ Leh distektno, jedrajo. ਸਾਡੀ ਇੱਛਾ ਹੋ ਗਈ ਮਨ ਦੀ ਪੂਰੀ ਸਨੋਡੋਨੀਆ ਨਾਰਥ ਆਫ ਵੇਲਜ਼ ਮਾਉਂਟ ਸਨੋਡਨ ਇਹਦੀ ਇੱਛਾ ਸੀਗੀ ਅਸੀਂ ਅੱਜ ਫਿਰ ਆ ਗਏ ਮਾਉਂਟ ਸਨੋਡਨ ਦੇ ਕੋਲੇ ਉੱਪਰ ਨਹੀਂ ਉੱਪਰ ਵਾਲੀ ਇੱਛਾ ਤਾਂ ਹਲੇ ਵੀ ਹੈਗੀ ਆ ਆ ਹੈਗਾ ਜੀ ਮਾਉਂਟ ਸਨੋਡਨ ਸਨੋਡੋਨੀਆ ਦਾ ਜਿਹੜਾ ਵੱਡਾ ਪਹਾੜ ਆ ਇਹ ਬਹੁਤ ਲੋਕ ਹਾਈਕ ਕਰਨ ਜਾਂਦੇ ਨੇ ਤਾਂ ਹੁਣੇ ਪਹਿਲਾਂ ਵੀ ਇੱਥੋਂ ਲੰਘ ਕੇ ਗਏ ਨੇ ਲੋਕ ਬਿਊਟੀਫੁਲ ਏਰੀਆ ਦੇਖੋ ਤੁਸੀਂ ਗ੍ਰੀਨਰੀ ਕਿਉਂ ਨਿਆਰੇ ਸਿਰਫ ਆਹੀ ਚਾਹੀਦੀ ਆ ਇਹਦੀ ਹਾਂ ਘੁੰਮਦੇ ਫਿਰਦੇ ਆਂ ਦੀ ਇਹਦੀ ਯਾ ਬਾਕੀ ਵੇਲ ਦੀ ਅੱਡ ਕਰ ਲਿਓ ਔਰ this is so nice you know ਇੱਧਰ ਇੱਕ ਨਾ ਰਸਤੇ 'ਚ ਖੜੇ ਸੀ ਅਸੀਂ ਉਧਰ ਜੰਗਲਾਂ ਦੇ ਵਿੱਚ ਇੱਕ ਕਹਿੰਦੇ ਕੈਸਲ ਐ ਇੱਥੇ ਛੋਟਾ ਜਿਹਾ ਕੋਈ ਆਜੋ ਉਹ ਦੇਖ ਕੇ ਆਉਨੇ ਆ ਰਸਤਾ ਤਾਂ ਬੜਾ ਢੀੜਾ ਢੀੜਾ ਜਿਆ ਜੰਗਲ ਦੇ ਵਿੱਚ ਹੁਣ ਕੀ ਹੋਣਾ ਇੱਥੇ ਸਮਝ ਹੀ ਨਹੀਂ ਆਈ ਗੱਲ ਦੀ ਇੱਧਰ ਉਹਦੇ ਲੋਕ ਇੱਧਰ ਫਿਰਦੇ ਹੂੰ ਇਦਰਾ ਓਹ ਆ ਸੀ ਤਵਾਂ ਨਾ ਕਿਦਾ ਨਾ ਛੋਟਾ ਜਿਹਾ ਜਿੱਦਾਂ ਬੂੰਗਾ ਹੁੰਦਾ ਕੈਸਲ ਕਾ ਦਾ ਇਹ ਬੂੰਗਾ ਕਿਵੇਂ ਬਣਿਆ ਹੋਗਾ ਉੱਪਰ ਜਾਣ ਨੂੰ ਵੀ ਰਸਤਾ ਹਾਂ ਅੰਦਰੋਂ ਦਸਦਾ ਹੈ ਸਮਝ ਨਹੀਂ ਆਈ ਸਟੋਰੀ ਇਹ ਮਤਲਬ ਇਹ ਵੀ ਗੋਲ ਨੂੰ ਮੋੜਦਾ ਹੈ ਪਾ ਇਸ ਤਰੀਕਾ ਬੜਾ ਉਹ ਬਈ ਇਹਨੇ ਵੀ ਸੈੱਵਰ ਗੋਇਨ ਲਾ ਗਿਆ ਅਰੇ ਕਿਸਲਾ ਆ ਗਿਆ ਇਧਰ ਖੱਬੇ ਹੱਥ ਦੇਖੀ ਹੈ ਨਾ ਆਪਾਂ ਪਤਾ ਜਿੱਦਾਂ ਜਲਿਆ ਹੋਇਆ ਜਵਾਲਾਮੁਖੀ ਹੁੰਦਾ ਐਦਾਂ ਦਾ ਪਹਾੜ ਆ ਪੂਰਾ ਪੂਰਾ ਤੁਸੀਂ ਦੇਖੋ ਇੱਧਰ ਬਲੈਕ ਪੂਰਾ ਜਲਿਆ ਹੁੰਦਾ ਜਿੱਦਾਂ ਜਲੀ ਹੋਈ ਮਿੱਟੀ ਦਾ ਕਾਲੀ ਦਾ ਦੇਖੋ ਜੀ ਰੰਗ ਬਰੰਗੀ ਦੁਨੀਆ ਕੀ ਕੁਝ ਦੇਖਣ ਨੂੰ ਮਿਲ ਰਿਹਾ ਆਪਾਂ ਵੇਲ ਦੇ ਵੀ ਅੱਗੇ ਇੱਕ ਹੋਰ ਆਈਲੈਂਡ ਤੇ ਚੱਲੇ ਆਂ ਵੇਲ ਦੇ ਨਾਲ ਇਹ ਆਈਲੈਂਡ ਨੂੰ ਦੋ ਬ੍ਰਿਜ ਨੇ ਜਿਹੜੇ ਜਾਂਦੇ ਨੇ ਛਾਲੇ ਜਗ੍ਹਾ ਵਾਲੀ ਨਹੀਂ ਹੈਗੀ ਆ ਦੇਖੋ ਛੋਟਾ ਜਿਹਾ ਆਈਲੈਂਡ ਤਾਂ ਵੱਡਾ ਐ ਮੈਂ ਜਗ੍ਹਾ ਵਿਚਾਲੇ ਛੋਟੀ ਜਿਹੀ ਹੀ ਆ ਇਹ ਆਈਲੈਂਡ ਦੇ ਉੱਤੇ ਆਪਾਂ ਇੱਕ ਸਪੈਸ਼ਲ ਚੀਜ਼ ਦੇਖਣ ਚੱਲੇ ਆ ਕਿਹੜੀ ਦੇਖਣ ਚੱਲੇ ਆ ਤੁਹਾਨੂੰ ਜਾ ਕੇ ਦਿਖਾਵਾਂਗੇ ਹੁਣ ਫਿਲਹਾਲ ਤੁਸੀਂ ਬ੍ਰਿਜ ਦਾ ਦੇਖੋ ਨਜ਼ਾਰਾ ਕਿੰਨਾ ਲੋਹਾ ਥੱਪਿਆ ਹੋਇਆ ਪਤਾ ਨਹੀਂ ਕਦੋਂ ਦਾ ਬਣਿਆ ਹੋਣਾ ਇਹ ਵਾਓ ਓ ਲੁੱਕ ਐਟ ਵਾਟ ਇਜ਼ ਰਿਟਨ ਓਨ ਦਾ ਰਾਈਟ ਸਾਈਡ ਵਾਟ ਇਜ਼ 댓 ਵਾਟ ਇਜ਼ 댓 ਵਾਟ ਵਰਡ ਵਾਸ 댓 ਦੇਖਿਆ ਕਿਸ ਨੇ ਕੀ ਲਿਖਿਆ ਸੀ ਬਾਹਰ ਕੰਧ ਤੇ ਕਿੰਨੇ ਅੱਖਰ ਸੀਗੇ ਅੱਖਰ ਅੱਖਰ ਆ ਯੂ ਕੁੱਡ ਨਾਟ ਟੈਲ ਆ ਕੁੱਡ ਨਾਟ ਸੀ ਲੈਸ ਸੀ ਇਹ ਯੂਰਪ ਦੇ ਵਿੱਚ ਸਭ ਤੋਂ ਵੱਡਾ ਨਾਮ ਆ ਯੂਰਪ ਦੇ ਵਿੱਚ ਇਸ ਕਾਉਨ ਦਾ ਸਭ ਤੋਂ ਵੱਡਾ ਨਾਮ ਆ ਹੈ ਯੂਰਪ ਦੇ ਵਿੱਚ ਤੇ ਐਜ਼ ਪਰ ਵਿਕੀਪੀਡੀਆ ਵਰਲਡ ਦੇ ਵਿੱਚ ਇਹ ਸੈਕੰਡ ਵੱਡਾ ਨਾਮ ਆ ਇਹਦੇ 58 ਲੈਟਰਸ ਨਾਲ ਬਣਿਆ ਹੋਇਆ 58 ਲੈਟਰਸ ਨਾਲ ਤੇ ਆਜੋ ਹੁਣ ਇਹਨੂੰ ਥੱਲੇ ਦੀ ਟ੍ਰਾਂਸਲੇਸ਼ਨ ਲਿਖੀ ਹੋਈ ਆ ਉੱਪਰ ਤਾਂ ਹੈਗਾ ਵੈਲਸ਼ ਭਾਸ਼ਾ ਦੇ ਵਿੱਚ ਥੱਲੇ ਦੀ ਟ੍ਰਾਂਸਲੇਸ਼ਨ ਆ ਆਜੋ ਟ੍ਰਾਂਸਲੇਸ਼ਨ ਪੜੀਏ ਕੀ ਆ ਇਹ ਦੇਖੋ ਜੀ ਨਾਂ ਪਹਿਲਾਂ ਤੁਸੀਂ ਨਾਂ ਤੇ ਨਿਗਾਹ ਮਾਰ ਲਓ ਇੱਕ ਵਾਰੀ ਜੇ ਕੋਈ ਪ੍ਰੋਨਾਂਊਂਸ ਕਰ ਸਕਦਾ ਤਾਂ ਮੈਨੂੰ ਦੱਸ ਦਿਓ ਉਹਨੂੰ ਸਪੈਸ਼ਲ ਕਮੈਂਟ ਕਰਕੇ ਮੈਂ ਨਾਂ ਲੈ ਕੇ ਉਹਦਾ ਦੱਸਾਂ ਤੇ ਓਕੇ ਇਹਦੀ ਟ੍ਰਾਂਸਲੇਸ਼ਨ ਹੈਗੀ ਆ ਦੇ the church of mary in the hollow of the white hazel near the fears will pool and the church of taisilio by the red cave ana ji jinu aapa dekhnan vaste te kaafi meel da hun safar karke aaye aan te hun camera de vich vi eh hun nau pura aaya ਹੁਣ ਜਿਹੜਾ ਵੀ ਕੋਈ ਇਹਨੂੰ ਪੜ੍ਹ ਕੇ ਦੱਸੂਗਾ ਕਮੈਂਟਾਂ ਦੇ ਵਿੱਚ ਮੈਨੂੰ ਵੌਇਸ ਮੈਸੇਜ ਜਾਂ ਲਿਖ ਕੇ ਸਮਝਾ ਸਕਦਾ ਵੀ ਉਹਨੂੰ ਪ੍ਰੋਨਾਂਊਂਸ ਕਿੱਦਾਂ ਕਰਨਾ ਬਣ ਜਾਂਗੇ ਉਸ ਬੰਦੇ ਨੂੰ ਤੁਹਾਡੇ ਚ ਕੋਈ ਪ੍ਰੋਨਾਂਊਂਸ ਕਰ ਸਕਦਾ ਇਹਨੂੰ ਲੋ ਨੋ ਪ੍ਰੋਨਨਸੀਏਸ਼ਨ ਗਾਈਡ ਇਜ਼ ਓਵਰ ਥੇਰ ਵੀਅਰ ਪ੍ਰੋਨਨਸੀਏਸ਼ਨ ਗਾਈਡ ਐਟ ਦ ਸਟੇਸ਼ਨ ਐਟ ਦ ਸਟੇਸ਼ਨ ਹੂ ਸੈਡ ਸੋ ਇੱਥੇ ਕਿਹੜਾ ਪ੍ਰੋਨਨਸੀਏਸ਼ਨ ਦਾ ਬਾਹਰ ਉਹ ਦੈਟ ਇਜ਼ ਦਾ ਪ੍ਰੋਨੰਸੀਏਸ਼ਨ ਯਾ ਦੈਟਸ ਦਾ ਨੇਮ ਐਂਡ ਦਾ ਪ੍ਰੋਨੰਸੀਏਸ਼ਨ ਚਲੋ ਵੀ ਉਧਰ ਜਾ ਕੇ ਆਪਾਂ ਪ੍ਰੋਨਾਉਂਸ ਕਰਨਾ ਸਿੱਖੀਏ ਇਹਨੂੰ ਟ੍ਰੇਨ ਸਟੇਸ਼ਨ ਵੀ ਟ੍ਰੇਨ ਦੇ ਸਿਰ ਵਰਗਾ ਹੀ ਬਣਿਆ ਹੋਇਆ ਇੱਥੇ ਓ ਦੇ ਬੋਰਡ ਤੇ ਲੱਗੀ ਹੋਈ ਟ੍ਰਾਂਸਲੇਸ਼ਨ ਆ ਲਓ ਜੀ ਦੇਖੋ ਪ੍ਰੋਨੰਸੀਏਸ਼ਨ ਲਿਆਨ ਵਿਰੇ ਪੂਲ ਗਵਿਨ ਗਿਲ ਗੋ ਗੇਰ ਗੂ ਗਰੇਨ ਡਰੋਬੋਲ ਲੈਂਡੋਸ ਇਲੀਲਿਓ ਗੋ ਗੋ ਗੋਚ ਚਿਲਾਂ ওকে ਬਾਏ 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 ਬੌਜੀ ਹਾਂਗਕਾਂਗ ਵਾਲੇ ਹੋਰ ਯਾਰ ਮੁਕੰਦੇ ਮਿਲ ਕੇ ਸੀਗੇ ਉਹ ਵੀ ਪ੍ਰੋਨਨਸੀਏਸ਼ਨ ਦੇਖ ਰਹੇ ਸੀ ਉਹਦੀ ਕਿ ਕਿਦਾਂ ਤੇ ਜਿੱਥੇ ਮਿਲ ਜਾਂਦੇ ਆ ਫਿਰ ਤੁਹਾਨੂੰ ਪਤਾ ਵਤਨ ਵਾਲੇ ਬੰਦੇ ਉੱਥੇ ਫਿਰ ਨਜ਼ਾਰੇ ਚ ਅਸੀਂ ਆਈ ਮੜ ਜਾ ਆ ਲੋ ਜੀ ਆਪਾਂ ਇੱਕ ਹੋਰ ਸ਼ਹਿਰ ਆ ਗਏ ਲੰਡੂ ਜੀ ਸ਼ਹਿਰ ਆ ਇਹ ਬਹੁਤ ਸੋਹਣਾ ਲੰਡੂ ਇੰ ਦਾ ਸੈਂਸ ਕਿ ਆਪਣੇ ਵਾਲਾ ਪੰਜਾਬੀ ਵਾਲਾ ਲੰਡੂ ਨਹੀਂ ਤੇ ਲੰਡੂ ਇਹਦਾ ਲ ਏ ਐਨ ਡੀ ਵਾਈ ਡੀ ਡੀ ਯੂ ਇਦਾਂ ਕੁਝ ਕਰਕੇ ਇਹਦਾ ਡਬਲ ਐਲ ਨਾਲ ਸ਼ੁਰੂ ਹੁੰਦਾ ਤੇ ਉੱਥੇ ਆ ਗਏ ਤੇ ਇੱਥੇ ਵਾਟਰਫਰੰਟ ਤੇ ਬਿਲਕੁਲ ਇਹ ਬੀਚ ਤੇ ਇੱਥੇ ਜਿਹੜੇ ਘਰ ਬਣੇ ਹੋਏ ਨੇ ਨਾ ਮਗਰ ਬੀਚ ਦੇ ਫਰੰਟ ਆ ਜਿਹੜਾ ਬੀਚ ਦਾ ਫਰੰਟ ਯਾਰ ਬਿਊਟੀਫੁਲ ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਸਾਈਡ ਤੇ ਨਾ ਦੇ ਘਰ ਬਣੇ ਹੋਏ ਨੇ ਮਕਾਨ ਥੱਲੇ ਸ਼ਾਪਾਂ ਵਗੈਰਾ ਨੇ ਬਟ ਇਜ਼ ਰੀਅਲੀ ਰੀਅਲੀ ਬਿਊਟੀਫੁਲ ਦੇਖੋ ਆਈ ਏਮ ਜ਼ੋਟਰ ði ਗ੍ਰੇਟ ਜਿਫਸੀ ਐਂਡ ਆਈ ਕੈਨ ਫੋਰੂਰਚੂ ਕਮ ਟੂ ਯੂ ਇਹ ਐਸੀਗਾ ਜੀ ਆਪਣਾ ਤਿੰਨਾਂ ਦਿਨਾਂ ਦਾ ਸਨੋਡੋਨੀਆ ਦਾ ਨਾਰਥ ਵੇਲਜ਼ ਦਾ ਸਫਰ ਤੇ ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਆਪਾਂ ਕਿੱਧਰ-ਕਿੱਧਰ ਘੁੰਮੇ ਕੀ ਕੀ ਦੇਖਿਆ ਤੇ ਜੇ ਤੁਹਾਨੂੰ ਇਹ ਵੀਡੀਓ ਨੇ ਜੜੀਆਂ ਪਸੰਦ ਆਉਂਦੀਆਂ ਨੇ ਪਲੀਜ਼ ਕਮੈਂਟ ਕਰਕੇ ਜਰੂਰ ਦੱਸਦਿਆ ਕਰੋ ਜੇ ਨਹੀਂ ਵੀ ਪਸੰਦ ਆਉਂਦੀ ਤਾਂ ਵੀ ਕਮੈਂਟ ਕਰਕੇ ਦੱਸਦਿਆ ਕਰੋ ਬਈ ਕਿੱਦਾਂ ਦੀ ਵੀਡੀਓ ਲੱਗੀ ਵੀ ਇਦਾਂ ਦੀਆਂ ਵੀਡੀਓ ਬਣਾਉਣੀਆਂ ਚਾਹੀਦੀਆਂ ਨੇ ਹੋਰ ਜਾਂ ਨਹੀਂ ਚਾਹੀਦੀਆਂ ਵੀ ਜਿੱਥੇ ਵੀ ਆਪਾਂ ਕਿਤੇ ਜਾਂਦੇ ਆ ਕਿਉਂਕਿ ਘੁੰਮਦੇ ਫਿਰਦੇ ਆਪਾਂ ਰਹਨੇ ਆਪਾਂ ਹੋਰ ਵੀ ਇਦਾਂ ਦੀਆਂ ਬਣਾ ਲਿਆ ਕਰਾਂਗੇ ਤੇ ਪਰ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਕਿੱਦਾਂ ਦੀ ਲੱਗੀ ਜਾਂ ਕੀ ਘਾਟਵਾਦ ਹੈ ਜੇ ਕੁਝ ਚੇਂਜ ਕਰ ਸਕਦੇ ਆਪਾਂ ਜਾਂ ਇੰਪਰੂਵ ਕਰ ਸਕਦੇ ਆਂ ਦੱਸਿਓ ਤੇ ਠੀਕ ਆ ਜੀ ਫਿਰ ਮਿਲਦੇ ਆਂ ਕਿਸੇ ਹੋਰ ਵੀਡੀਓ ਦੇ ਨਾਲ ਤਦ ਤੱਕ ਲਈ ਰੱਬ ਰੱਖ